ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ 27 ਅਤੇ 28 ਨਵੰਬਰ ਦੇ ਕਿਵੇਂ ਦੇ ਰਹਿਣਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਕਲੀਅਰ ਦਿਖ ਰਿਹਾ ਹੈ ਪੰਜਾਬ ਦਾ। ਪਹਾੜੀ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਸਿਸਟਮ ਬਣੇ ਹੋਏ ਨੇ, ਜੋ ਕਿ ਪੰਜਾਬ ਵੱਲ ਬੱਦਲਵਾਈ ਕੂਚ ਕਰ ਸਕਦੀ ਹੈ ਲਗਭਗ 28 ਨਵੰਬਰ ਦੇ ਕਰੀਬ। ਪਰ ਅੱਜ 27 ਤਰੀਕ ਨੂੰ ਮੌਸਮ ਓਵਰਆਲ ਠੀਕ ਠਾਕ ਬਣਿਆ ਰਹੇਗਾ। ਹਲਕੀ ਦਰਮਿਆਨੀ ਧੁੰਦ ਅੱਜ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਕ 27 ਤੋਂ ਲੈ ਕੇ 29 ਦੇ ਵਿਚਕਾਰ ਸੰਘਣੀ ਧੁੰਦ ਦਾ ਅਲਰਟ ਹੈ। ਪਰ ਹਲਕੀ ਦਰਮਿਆਨੀ ਧੁੰਦ ਦੇਖਣ ਦੇ ਨਾਲ ਨਾਲ ਸਾਨੂੰ ਇਹ ਦਿਖ ਰਿਹਾ ਕਿ ਠੰਡ ਦਾ ਵਿੱਚ ਵੀ ਵਾਧਾ ਹੋ ਰਿਹਾ ਹੈ। ਅੱਜ ਤਾਪਮਾਨ ਕਾਫੀ ਜ਼ਿਆਦਾ ਘਟੇ ਹੋਏ ਦਿਖਾਈ ਦੇਣਗੇ। ਲਗਾਤਾਰ ਪੱਛਮੀ ਹਵਾ ਦੀ ਵਾਪਸੀ ਕਾਰਨ ਪੰਜਾਬ ਦਾ ਤਾਪਮਾਨ ਲਗਾਤਾਰ ਗਿਰ ਰਿਹਾ ਹੈ। ਰਾਤ ਦਾ ਤਾਪਮਾਨ 12 ਡਿਗਰੀ ਤੱਕ ਪਹੁੰਚ ਗਿਆ ਤੇ ਦਿਨ ਦਾ ਤਾਪਮਾਨ ਲਗਭਗ 22-23 ਡਿਗਰੀ ਕੋਲ ਸਥਿਰ ਖੜਿਆ ਹੋਇਆ ਹੈ। ਮੀਂਹ ਹਨੇਰੀ ਦੀ ਕੋਈ ਵੱਡੀ ਅਪਡੇਟ ਨਹੀਂ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ, ਤਾਪਮਾਨ ਕਿਵੇਂ ਦਾ ਹੈ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਮੌਸਮ ਵਿਭਾਗ ਦੇ ਅਲਰਟ ਮੁਤਾਬਕ 27, 28, 29 3 ਦਿਨ ਦੇ ਵਿੱਚ ਸੰਘਣੀ ਧੁੰਦ ਦੇ ਹਾਲਾਤ ਬਣ ਸਕਦੇ ਨੇ। ਜਿਵੇਂ ਕਿ ਅੱਜ ਹਲਕੇ ਦਰਮਿਆਨੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਤਾਂ ਕੱਲ੍ਹ ਨੂੰ ਧੁੰਦ ਦੇ ਹਾਲਾਤ ਥੋੜ੍ਹੇ ਜਿਹੇ ਜ਼ਿਆਦਾ ਵੱਧ ਸਕਦੇ ਨੇ। ਗੱਲ ਕੀਤੀ ਜਾਵੇ ਦੁਪਹਿਰ ਦੇ ਵੇਲੇ ਮੌਸਮ ਦੀ, ਤਾਂ ਦੁਪਹਿਰ ਦੇ ਵੇਲੇ ਮੌਸਮ ਠੀਕ ਠਾਕ ਹੈ। ਅੱਜ ਚੰਗੀ ਧੁੱਪ ਲੱਗੇਗੀ ਅਤੇ ਤਾਪਮਾਨ ਜਿਹੜਾ ਹੈ 22-23 ਡਿਗਰੀ ਤੱਕ ਖੜ੍ਹਿਆ ਰਹੇਗਾ। ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਨੂੰ ਬੱਦਲੀ ਸਿਸਟਮ ਆ ਸਕਦੇ ਨੇ ਹਲਕੇ ਦਰਮਿਆਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਇਹਨਾਂ ਇਲਾਕਿਆਂ ਵਿੱਚ, ਜੋ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਨੇ, ਅਤੇ ਹਲਕੀ ਦਰਮਿਆਨੀ ਕਿਣਮਣ ਕਣੀ ਦੀ ਉਮੀਦ ਕੀਤੀ ਜਾ ਸਕਦੀ ਹੈ, ਪਰ ਕੋਈ ਵੱਡੇ ਮੀਂਹ ਦੇ ਅਲਰਟ ਜਾਰੀ ਨਹੀਂ ਹੋਏ। ਅਗਰ ਕੋਈ ਨਵਾਂ ਅਲਰਟ ਜਾਰੀ ਹੁੰਦਾ ਹੈ, ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਤੁਹਾਡੇ ਕੋਲ ਪਹੁੰਚਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ।